ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ੍ਹ ਆਪਾਂ ਪਾਈਪਾਂ ਆਹ ਤਾਰਾਂ ਪਾਉਣ ਦਾ ਕੰਮ ਕਰਦੇ ਸੀ ਤੇ ਬਾਕੀ ਸਾਰੇ ਕਿਤੇ ਤਾਰਾਂ ਪਾ ਤੀਆਂ ਸੀ ਤੇ ਬਾਥਰੂਮ 'ਚ ਆ ਕੇ ਕੰਮ ਥੋੜ੍ਹਾ ਜਿਹਾ ਟੇਢਾ ਹੋ ਗਿਆ ਇੱਥੇ, ਕਿਉਂਕਿ ਆਹ ਡੱਬੀ ਜਿਹੜੀ ਆਹ ਵੇ, ਹੁਣ ਆਪਾਂ ਟਾਇਲ ਭੰਨਣੀ ਪਈ। ਆਹ ਬੋਰਡ ਸੀਗਾ, ਇੱਧਰੋਂ ਆਹ ਆਹ ਪਾਈਪ ਜਾਂਦੀ ਹੈ ਪਰੇ ਨੂੰ। ਇੱਥੇ ਡੱਬੀ ਸੀਗੀ, ਇਹ ਥੱਲੇ ਨੱਪਤੀ ਪਲਾਸਟਰ ਕਰਨ ਵੇਲੇ, ਤਾਂ ਕਰਕੇ ਹੁਣ ਟਾਇਲ ਦਾ ਭੰਨਣੀ ਪੈ ਗਈ ਟਾਇਲ, ਨਹੀਂ ਇਹਦੇ ਬਿਨਾਂ ਤਾਰ ਹੀ ਨਹੀਂ ਟੱਪਦੀ। ਹੁਣ ਭੰਨੀ ਆ ਫਿਰ ਇਹ, ਹੁਣ ਤਾਰ ਟਪਾਵਾਂਗੇ ਤੇ ਹੁਣ ਟਾਇਲ ਆਹ ਦੁਬਾਰੇ ਲਾਉਣੀ ਪਊ। ਟਾਇਲ ਵੈਸੇ ਆਪਣੇ ਕੋਲੇ ਪਈ ਆ, ਪਰ ਦੁਬਾਰੇ ਕੰਮ ਕਰਕੇ ਲੱਜਤ ਜਿਹੀ ਨਹੀਂ ਆਉਂਦੀ ਉਵੇਂ। ਹੋਰ ਕੋਈ ਹੱਲ ਨਹੀਂ ਸੀਗਾ ਇਹਦਾ, ਤਾਂ ਕਰਕੇ ਹੁਣ ਭੰਨੇ ਤੇ ਹੱਲ ਹੋਇਆ ਗਾ। ਹੁਣ ਟਪਾਵਾਂਗੇ ਇਹਦੇ ਵਿੱਚ ਦੀ ਤਾਰ ਤੇ ਮਗਰੋਂ ਲਾਵਾਂਗੇ ਫਿਰ, ਹੋਰ ਕੀ ਹੁਣ ਉਹ ਜਦੋਂ ਕੋਈ ਹੱਲ ਹੀ ਨਹੀਂ ਚੀਜ਼ ਦਾ। ਬਾਕੀ ਤਾਰਾਂ ਪਾਉਣ ਦਾ ਕੰਮ ਵੀ ਕਰ ਦਿਆਂਗੇ ਸ਼ੁਰੂ। ਸਭ ਤੋਂ ਪਹਿਲਾਂ ਭੰਨ ਤੋੜੀ ਕੀਤੀ ਹੈ। ਪਹਿਲਾਂ ਜਿਹੜਾ ਕੰਮ ਕੱਲ੍ਹ ਰੁਕਿਆ ਸੀ ਉਹਦੀ ਭੰਨ ਤੋੜ ਕੀਤੀ ਹੈਗੀ, ਫੇਰ ਅੱਗੇ ਪਾਉਣੇ ਆਗੇ ਤਾਰਾਂ। ਲਓ ਜੀ, ਤਾਰਾਂ ਕੱਲ੍ਹ ਪਾਤੀਆਂ ਸੀਗੀਆਂ ਤੇ ਮਾੜੀਆਂ ਮੋਟੀਆਂ ਤਾਰਾਂ ਰਹਿੰਦੀਆਂ ਗਾ ਤੇ ਉਹ ਨਾਲ ਦੀ ਨਾਲ ਹੀ ਪਾਵਾਂਗੇ। ਤੇ ਹੁਣ ਆਪਾਂ ਜਿਹੜੇ ਹੋਲਡਰ ਹੋਲਡਰ ਲੱਗਣੇ ਹੈਗੇ, ਕਿੱਥੇ ਪੁਆਇੰਟ ਬੰਦ ਕਰਨਾ, ਕੁਛ ਨਹੀਂ ਲਾਉਣਾ। ਤੇ ਫੈਨ ਬਾਕਸ ਵਾਲੀ ਥਾਂ 'ਤੇ ਪੱਤੇ ਜੇ ਉਹ ਪਾਉਣੇ ਸ਼ੁਰੂ ਕਰਤੇ ਆ। ਇੱਧਰ ਕੰਪਲੀਟ ਕਰਤਾ ਡਰਾਇੰਗ ਰੂਮ, ਇੱਧਰ ਲਾਤਾ ਆਂਡਾ, ਆਂਡਾ ਨਹੀਂ ਬੱਲਬ, ਕੰਸੀਲਡ ਲਾਈਟਾਂ ਵੀ ਲਾਤੀਆਂ। ਇੱਧਰ ਬਾਥਰੂਮ 'ਚ ਵੀ ਕੰਸੀਲਡ ਲਾਈਟਾਂ ਲਾਉਣਾ ਮੈਂ, ਉਹ ਕੰਮ ਸੌਖਾ ਹੀ ਆ। ਬਾਕੀ ਹੋਰ ਵੀ ਸਮਾਨ ਸਮੂਨ ਲਿਆਂਦਾ ਅੱਜ। ਆਹ ਆ ਗਿਆ ਚੇਂਜਰ, ਮੇਨ ਸੁੱਚ ਜਿੱਥੇ ਬਾਹਰ ਲੱਗੂਗਾ ਇਹ ਮੇਨ ਸੁੱਚ, ਇੱਥੇ ਇੱਥੇ ਮੇਨ ਸਪਲਾਈ ਗਾਹਾਂ ਦੇਣੀ ਆ ਕਮਰਿਆਂ ਨੂੰ। ਸੁੱਚਾਂ ਸਾਚਾਂ ਵੀ ਬਦਲ ਕੇ ਲਿਆਂਦੀਆਂ ਕੁਛ।
ਉਹੀ ਆ ਪਲੱਗ ਪਲੁੱਗ ਆ ਨਹੀਂ ਗ੍ਰਿਪ। ਆਹ ਸੀਟਾਂ ਜਿਹੜੀਆਂ ਅੱਡੋ ਅੱਡ ਬੋਰਡਾਂ ਦੀਆਂ। ਆਹ ਅੱਡ ਵੱਡੀਆਂ ਛੋਟੀਆਂ ਇਹ ਅੱਡੋ ਅੱਡ। ਹਾਂ ਲੈ ਆ। ਉਹ ਕਿੱਧਰ ਗਏ ਬੱਲਬ ਜੇ? ਉਹ ਪਏ ਫਿਰ। ਆਹਾ ਇਹ ਵੀ ਲਾਵਾਂਗੇ ਇੱਕ ਇੱਕ ਕਮਰੇ 'ਚ। ਬਾਕੀ ਜਿਹੜੀਆਂ ਕੰਸੀਲਡ ਲਾਈਟਾਂ ਇਹ ਦੋ ਰੰਗ ਦੀਆਂ, ਲਾਲ ਤੇ ਨੀਲੀਆਂ, ਲਾਲ ਤੇ ਨੀਲੀਆਂ। ਇੱਕ ਉਹ ਉਧਰ ਲਾ ਕੇ ਨੀਲੀ, ਫਿਰ ਇਹਦੇ ਸੇਧ ਨੂੰ ਬਰਾਬਰ ਨੀਲੀ ਲਾ ਦਾਂਗੇ ਚੁੰਡ ਨੂੰ। ਇੱਧਰ ਲਾਲ ਲਾ ਕੇ ਫਿਰ ਉਹ ਪਰਲੇ ਪਾਸੇ ਲਾਲ ਲਾ ਦਿਆਂਗੇ। ਦੋ ਰੰਗ ਹੀ ਆ ਆਪਣੇ ਕੋਲੇ। ਤਾਰਾਂ ਬਹੁਤ ਹੋ ਜਾਂਦੀਆਂ। ਲਓ ਜੀ, ਇੰਨਾ ਖਲਿਆਰਾ ਖਿੱਲਰਦਾ ਗਾ। ਸੁੱਚਾਂ ਦੀ ਇੱਧਰ ਕਰੀ ਜਾਂਦੇ ਹੈਗੇ ਸੈਟਿੰਗ। ਐਂ ਬਣਦਾ ਬੋਰਡ ਆਹ, ਇਹ ਇੱਧਰੋਂ ਸਿੱਧਾ ਇੱਕ ਹੋ ਗਿਆ ਪਲੱਗ ਇੰਡੀਕੇਟਰ, ਆਹ ਹੋ ਗਈ ਸੁੱਚ, ਇੱਥੇ ਕੋਈ ਸੁੱਚ ਨਹੀਂ। ਆਹ ਹੋ ਗਿਆ ਰੈਗੂਲੇਟਰ, ਇੱਧਰ ਸੁੱਚਾਂ, ਆਹ ਡੰਮੀ ਹੋ ਗਈਆਂ, ਆਹ ਬੰਦ ਕਰਤੀ। ਆਹ ਸਾਰਿਆਂ ਨੂੰ ਵੱਡਾ, ਆਹ ਆ ਗਿਆ ਛੋਟਾ ਥੋੜ੍ਹਾ ਜਿਹਾ। ਇੱਕ ਆਹ ਐਂ ਬਣ ਜੂਗਾ।
ਸੁੱਚਾਂ ਸਾਰੀਆਂ ਲੋਕ ਵਾਲੀਆਂ, ਲੋਕ ਨਾਲ ਹੀ ਲੱਗਦੀਆਂ ਇਹ ਸਾਰੀਆਂ। ਲਓ ਜੀ, ਬੋਰਡ ਲਾਉਣ ਲੱਗ ਗਿਆ। ਇੱਕ ਬੋਰਡ ਲਾਤਾ ਇੱਧਰ ਸਟੋਰ 'ਚ, ਦੇਖੋ ਸੋਹਣਾ ਗਾ। ਤੇ ਕਿਹੜਾ ਹਜੇ ਪਾਤੀਆਂ ਰਹਿੰਦੀਆਂ ਹਜੇ। ਆਹ ਬੋਰਡ ਸਾਰਿਆਂ ਨਾਲੋਂ ਵੱਡਾ ਗਾ। ਇੱਧਰ ਲਾ ਦਿੰਦਾ ਕੰਸੀਲਡ ਲਾਈਟਾਂ, ਕੱਲਾ ਪੱਖੇ ਟੰਗਣ ਵਾਲੇ ਰਹਿੰਦੇ ਆ ਹੁਣ। ਹਜੇ ਸਪਲਾਈ ਚੱਲੀ ਨਹੀਂ ਵੈਸੇ, ਹਜੇ ਕੱਲ੍ਹ ਦਾ ਦਿਨ ਹੋਰ ਲੱਗੂਗਾ। ਹਜੇ ਦੋ ਹੀ ਬੋਰਡ ਲਾਏ ਆ, ਹੋਰ ਹਜੇ ਕੋਈ ਬੋਰਡ ਨਹੀਂ ਲਾਇਆ, ਸਾਰੇ ਬੋਰਡ ਰਹਿੰਦੇ ਆ ਹਜੇ ਲਾਉਣ ਵਾਲੇ। ਸਿੱਧਾ ਹੈਗਾ ਜਮਾਂ ਬੋਰਡ, ਥੋੜ੍ਹਾ ਜਿਹਾ ਟੇਢਾ ਇੱਧਰੋਂ ਚੱਕਣ ਵਾਲਾ। ਹਾਂ ਬਸ ਇੱਧਰ ਵੀ ਲਾ ਤੀਆਂ ਕੰਸੀਲਡ ਲਾਈਟਾਂ। ਕੰਸੀਲਡ ਲਾਈਟਾਂ ਸਾਰੀਆਂ ਮੈਂ ਲਾਉਂਗਾ ਕਿਉਂਕਿ ਇਹ ਕੰਮ ਸੌਖਾ, ਇਹ 'ਚ ਦੋ ਹੀ ਤਾਰਾਂ ਲਾਉਣੀਆਂ ਹੁੰਦੀਆਂ, ਹੋਰ ਕੰਮ ਆਪਣੇ ਕੰਮ ਕਰਨ ਵਾਲਾ ਹੈ ਨਹੀਂ। ਜਾਂ ਆਹ ਪੱਤੇ ਜਿਹੇ ਟੰਗੇ ਆ ਮੈਂ, ਹੋਰ ਜੋੜ ਜੋੜ ਨਹੀਂ ਮੈਨੂੰ ਲਾਉਣੇ ਆਉਂਦੇ, ਉਹ ਕੰਮ ਔਖਾ ਜੋੜਾਂ ਵਾਲਾ। ਲਓ ਜੀ, ਰੈਡੀ ਆ।
ਹਜੇ ਇੱਧਰ ਵੀ ਰਹਿੰਦਾ, ਤਾਰਾਂ ਹਜੇ ਪਾਉਣ ਵਾਲੀਆਂ, ਇਨਵੈਟਰ ਵਾਲੀਆਂ ਵੀ। ਇੱਧਰ ਖਲਿਆਰਾ ਖਿਲਰਿਆ ਪਿਆ। ਹੌਲੀ ਹੌਲੀ ਕਰਕੇ ਲਾਉਣੇ ਆਗੇ ਬੋਰਡ। ਹਾਂਜੀ, ਇੱਧਰ ਮੂਹਰੇ ਵੀ ਆਪਾਂ ਲਾਤੀਆਂ ਕੰਸੀਲਡ ਲਾਈਟਾਂ ਤੇ ਇੱਕ ਟਿਊਬ ਲਾਤੀ ਆ। ਬੋਰਡ ਲਾਉਣ ਵਾਲਾ ਰਹਿੰਦਾ ਤੇ ਇੱਧਰ ਪੋਰਚ 'ਚ ਹਜੇ ਤਾਰਾਂ ਪਾਉਣ ਵਾਲੀਆਂ ਵੀ ਰਹਿੰਦੀਆਂ। ਉਹ ਜਿਹੜੀਆਂ ਉੱਥੇ ਵਿੱਚ ਉਹਦੇ ਜਿੱਥੇ ਪੱਥਰ ਲਾਇਆ, ਟਾਇਲ ਲਾਈ ਆ, ਉੱਥੇ ਜਿਹੜੀਆਂ ਲਾਈਟਾਂ ਲੱਗਣੀਆਂ ਉਹ ਵੀ ਹਜੇ ਰਹਿੰਦੀਆਂ, ਕੱਲ੍ਹ ਨੂੰ ਲਾਵਾਂਗੇ। ਤੇ ਬੋਰਡ ਬੂਰਡ ਲਗਭਗ ਲੱਗ ਗਏ ਆ, ਜਿੰਨੇ ਕੁ ਰਹਿੰਦੇ ਹੈਗੇ ਉਹ ਕੱਲ੍ਹ ਨੂੰ ਲਾਵਾਂਗੇ। ਇੱਧਰ ਵੀ ਹਜੇ ਰਸੋਈ 'ਚ ਉਹ ਉੱਥੇ ਜਿਹੜਾ ਬੋਰਡ ਭੰਨ ਕੇ ਕੱਢਣਾ ਉਹ ਵੀ ਰਹਿੰਦਾ ਹਜੇ। ਬਾਕੀ ਇਹੀ ਆਪਣੀ ਅੱਜ ਦੀ ਵੀਡੀਓ ਸੀ ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਆਂਗੇ। ਤੇ ਹਜੇ ਬਾਕੀ ਟੂਟੀਆਂ ਟੂਟੀਆਂ ਵੀ ਲਾਉਣੀਆਂ ਹਜੇ, ਤੇ ਕੱਲ੍ਹ ਦਾ ਦਿਨ ਲੱਗ ਜੂਗਾ ਹਜੇ, ਕਿਉਂਕਿ ਤਾਰ ਤੂਰ ਵੀ ਕਈ ਥਾਂ 'ਤੇ ਪਾਉਣ ਵਾਲੀ ਪਈ ਆ। ਕੱਲ੍ਹ ਨੂੰ ਨਿੱਕਾ ਮੋਟਾ ਕੰਮ ਜਿਹਾ ਹੈਗਾ ਗਾ, ਤਾਂ ਕਰਕੇ ਦੋ ਦਿਨ ਹਜੇ ਹੋਰ ਲੱਗ ਜਾਣਗੇ ਸਣੇ ਟੂਟੀਆਂ ਦੇ। ਤੇ ਬਾਕੀ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।